ਸ਼ਿਵਰਾਜ ਚੌਹਾਨ, ਉਹਨਾਂ ਦਾ ਪੰਜਾਬ ਆਉਣਾ, ਜਾਣੀ ਪੰਜਾਬ ਉਦੋਂ ਆਏ ਹੈ ਜਦੋਂ ਬਹੁਤ ਜ਼ਿਆਦਾ ਸੰਕਟ ਦੀ ਸਿਖਰ ਹੈ। ਪੰਜਾਬ ਦੀ ਕੈਬਨਿਟ ਵਾਲਿਆਂ ਨੇ ਇਹ ਗੱਲ ਕਹੀ ਹੈ ਕਿ 2000 ਕਰੋੜ ਰੁਪਇਆ ਤੁਸੀਂ ਦਿਓ ਪੰਜਾਬ ਲਈ, ਆਕਸੀਜਨ ਵਾਲੀ ਗੱਲ ਉਹਨਾਂ ਨੇ ਮੰਗ ਕੀਤੀ ਹੈ। ਬੱਚਾ ਪੰਜਾਬ, ਪੰਜਾਬ ਦਾ ਬੱਚਾ ਬੱਚਾ ਕੇਂਦਰ ਵੱਲ ਇੱਕ ਆਸ ਨਾਲ ਦੇਖ ਰਿਹਾ। ਮੈਂ ਕਹਿੰਦਾ ਕਿ ਵਿਦੇਸ਼ਾਂ ਤੱਕ, ਦੁਨੀਆ ਭਰ 'ਚ ਪਤਾ ਕਿ ਪੰਜਾਬ ਦੇ ਕੀ ਹਾਲਾਤ ਹੈ ਇਸ ਵੇਲੇ, ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ ਕਿ ਪੰਜਾਬ ਇਸ ਵੇਲੇ ਸਮੁੰਦਰ ਦਾ ਰੂਪ ਧਾਰਨ ਕਰ ਚੁੱਕਾ ਹੈ। ਦੇਖੋ, ਜਿਸ ਪਾਰਟੀ ਦੀ ਪੰਜਾਬ 'ਚ ਸਰਕਾਰ ਹੈ, ਰਾਜ ਹੈ, ਉਹਦੇ ਸੁਪਰੀਮੋ ਜਦੋਂ ਆਉਣਗੇ, ਪੰਜਾਬ 'ਚ ਆਏ ਹੈ, ਤਾਂ ਲੋਕਾਂ ਨੂੰ ਇੱਕ ਸੁਨੇਹਾ ਤਾਂ ਜਾਏਗਾ, ਕੇਂਦਰ ਨੂੰ ਫੌਰੀ ਤੌਰ ਤੇ ਰਾਹਤ ਮਦਦ ਦੇਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਅੱਜ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨੇ ਜਿਹੜੇ ਉਹ ਪੰਜਾਬ ਪਹੁੰਚੇ ਨੇ, ਪਰ ਪੰਜਾਬ ਇਸ ਤਰੀਕੇ ਦੇ ਨਾਲ ਪਹੁੰਚੇ ਨੇ ਕਿ ਬਹੁਤੇ ਲੋਕਾਂ ਨੂੰ ਇਹ ਪਤਾ ਨਹੀਂ ਲੱਗਿਆ ਕਿ ਸ਼ਿਵਰਾਜ ਚੌਹਾਨ ਆਏ ਨੇ। ਉਹਨਾਂ ਨੇ ਇੱਕ Formality ਕੀਤੀ, ਆਏ, ਗੱਲਬਾਤ ਕੀਤੀ, ਰਾਜਪਾਲ ਨੂੰ ਵੀ ਮਿਲੇ ਨੇ, ਜਾਇਜ਼ਾ ਟੈਂਪਰੇਰੀ ਦਾ ਜਾਇਜ਼ਾ ਜਿਹੜਾ ਉਹ ਲੈ ਗਏ ਨੇ, ਪਰ ਬਾਵਜੂਦ ਇਸ ਦੇ ਮੀਡੀਆ ਦੇ ਵਿੱਚ ਬਹੁਤਾ ਚਰਚਾ ਨਹੀਂ, ਜ਼ਿਆਦਾ ਗੱਲਬਾਤ ਹੈ ਜਿਹੜੀ ਉਹਨਾਂ ਨੇ ਮੀਡੀਆ ਨਾਲ ਨਹੀਂ ਕੀਤੀ ਤਾਂ ਕਿ ਪੱਤਰਕਾਰ ਉਹਨਾਂ ਨੂੰ ਸਵਾਲ ਵੀ ਨਾ ਕਰ ਲੈਣ। ਸੋ ਅਜਿਹੇ ਦੇ ਵਿੱਚ ਅਰਵਿੰਦ kejriwal ਵੀ ਪੰਜਾਬ ਪਹੁੰਚ ਚੁੱਕੇ ਨੇ, ਉਹ ਵੀ ਜਾਇਜ਼ਾ ਵੱਖ-ਵੱਖ ਥਾਵਾਂ ਤੇ ਜਾ ਕੇ ਲੈ ਰਹੇ ਨੇ। ਜਾਣਕਾਰੀ ਇਹ ਵੀ ਮਿਲੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ rahulgandhi ਵੀ ਪੰਜਾਬ ਆ ਰਹੇ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਅਹਿਮ ਮੁੱਦਾ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਕੇਂਦਰੀ ਖੇਤੀਬਾੜੀ ਮੰਤਰੀ ਆਏ ਨੇ ਪੰਜਾਬ, ਅੱਜ ਤੜਕਸਾਰ ਹੀ ਪਹੁੰਚ ਗਏ ਸੀ ਉਹ, ਗੱਲਬਾਤ ਕੀਤੀ ਹੈ, ਜਾਇਜ਼ਾ ਵੀ ਲੈ ਲਿਆ, ਪਰ ਜਿਸ ਤਰ੍ਹਾਂ ਜਾਇਜ਼ਾ ਲੈਣਾ ਚਾਹੀਦਾ ਹੈ ਉਸ ਤਰ੍ਹਾਂ ਜਾਇਜ਼ਾ ਨਹੀਂ ਲਿਆ ਗਿਆ। ਕਿਤੇ ਮੀਡੀਆ ਨਾਲ ਕੋਈ ਗੱਲਬਾਤ ਨਹੀਂ, ਕਿਸੇ ਦੇ ਮੁਖਾਤਿਬ ਨਹੀਂ ਹੋਏ, ਕੋਈ ਖਾਸ ਗੱਲਬਾਤ ਇਹ ਵੀ ਕਹਿਣਾ ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਕਿ ਹਾਂ ਜੀ ਹਾਲਾਤ ਤਾਂ ਮਾੜੇ ਨੇ, ਨੁਕਸਾਨ ਹੋਇਆ ਹੈ। ਤੇ ਕੇਂਦਰੀ ਮੰਤਰੀ ਦੇ ਆਉਣ ਦੇ ਬਾਵਜੂਦ ਹਾਲੇ ਤੱਕ ਵੀ ਪ੍ਰਧਾਨ ਮੰਤਰੀ ਦਾ ਕੋਈ ਟਵੀਟ ਨਹੀਂ ਹੈ। ਕੁਲਦੀਪ ਧਾਲੀਵਾਲ ਨੇ ਜਿਹੜੇ ਉਹ ਨਾਲ ਸੀਗੇ, ਉਹਨਾਂ ਨੇ ਵੀ ਮੰਗ ਕੀਤੀ ਹੈ ਕਿ 2000 ਕਰੋੜ ਰੁਪਏ ਐਟਲੀਸਟ ਸਾਨੂੰ ਦਿੱਤੇ ਜਾਣ। ਕਿਵੇਂ ਦੇਖਦੇ ਹੋ ਸਾਰੇ ਮਾਮਲੇ ਤੇ, ਕਿਉਂਕਿ ਖੇਤੀਬਾੜੀ ਮੰਤਰੀ ਦਾ ਇੱਥੇ ਬੋਲਣਾ ਬਹੁਤ ਜ਼ਿਆਦਾ ਜ਼ਰੂਰੀ ਸੀ?
ਬਿਲਕੁਲ ਅਹਿਮ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਪਹਿਲਾਂ ਤਾਂ ਇਹ ਹੈ ਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਉਹਨਾਂ ਦਾ ਪੰਜਾਬ ਆਉਣਾ, ਜਾਣੀ ਪੰਜਾਬ ਉਦੋਂ ਆਏ ਹੈ ਜਦੋਂ ਬਹੁਤ ਜ਼ਿਆਦਾ ਸੰਕਟ ਦੀ ਸਿਖਰ ਹੈ। ਪ੍ਰਧਾਨ ਮੰਤਰੀ ਨਰਿੰਦਰ modi ਵਿਦੇਸ਼ ਦੇ ਦੌਰੇ ਤੋਂ ਵੀ ਵਾਪਸ ਆ ਗਏ। ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ bhagwantmann ਨੇ ਜਦੋਂ ਫੋਨ ਤੇ ਗੱਲਬਾਤ ਹੋਈ ਤਾਂ ਪੰਜਾਬ ਦੀ ਸਥਿਤੀ ਬਾਰੇ ਵੀ ਦੱਸਿਆ ਹੋਵੇਗਾ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੂੰ ਵੀ ਦੱਸਿਆ ਹੋਵੇਗਾ, ਉਹ ਵੀ ਜੰਮੂ ਕਸ਼ਮੀਰ ਹੋ ਕੇ ਚਲੇ ਗਏ, ਪੰਜਾਬ ਤੋਂ ਪਾਸੇ ਵੀ ਲੰਘ ਗਏ।
ਜੀ।
ਤੇ ਹੁਣ ਖੇਤੀਬਾੜੀ ਮੰਤਰੀ ਆਏ ਜ਼ਰੂਰ ਹੈ, ਪਰ ਕਿਤੇ ਪੰਜਾਬ ਦੇ ਅੰਦਰ ਇਹ ਅਹਿਸਾਸ ਹੋ ਰਿਹਾ ਬੇਗਾਨੇਪਨ ਦਾ ਕਿ ਕੇਂਦਰ ਕਿਉਂ ਨਹੀਂ ਪੰਜਾਬ ਦੀ ਸਾਰ ਲੈ ਰਿਹਾ।
ਹੂੰ
ਹਾਲਾਂਕਿ ਖੇਤੀਬਾੜੀ ਮੰਤਰੀ ਨੇ ਇੱਕ ਦਿਨ ਆਉਣ ਤੋਂ ਪਹਿਲਾਂ ਮੀਡੀਆ 'ਚ ਸੰਖੇਪ ਜਿਹੀ ਟਿੱਪਣੀ ਨੈਸ਼ਨਲ ਮੀਡੀਆ 'ਚ ਕੀਤੀ ਹੈ ਇਹ ਕਿ ਵੀ ਮੈਂ ਪੰਜਾਬ ਜਾ ਰਿਹਾ, ਪੰਜਾਬ ਦੀ ਸਥਿਤੀ ਦਾ ਜਾਇਜ਼ਾ ਲੈ ਰਿਹਾ।
ਜੀ।
ਅੱਜ ਵੀ ਜਦੋਂ ਸਵੇਰੇ ਆਏ ਆ ਉਹ, ਤਾਂ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਪੰਜਾਬ ਦੇ ਵਿਧਾਇਕ ਤੇ ਪਹਿਲਾਂ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਆ ਖੈਰ ਕੁਲਦੀਪ ਧਾਲੀਵਾਲ, ਉਹ ਜਾ ਕੇ ਕੇਂਦਰੀ ਖੇਤੀ ਮੰਤਰੀ ਨੂੰ ਮਿਲੇ ਤੇ ਪੰਜਾਬ ਦੀ ਸਥਿਤੀ ਦਾ ਜ਼ਿਕਰ ਵੀ ਕੀਤਾ ਤੇ ਕਿਹਾ ਕਿ ਫੌਰੀ ਤੌਰ ਤੇ ਰਾਹਤ ਦੇ ਲਈ 2000 ਕਰੋੜ ਰੁਪਏ ਦੀ ਮਦਦ ਪੰਜਾਬ ਨੂੰ ਦਿੱਤੀ ਜਾਏ। ਬਾਕੀ ਕਹਿੰਦੇ ਬਾਅਦ ਜੋ ਡਿਟੇਲ ਚ ਆਏਗਾ ਬਾਅਦ ਦੇਖਿਆ ਜਾਏਗਾ, ਪਰ ਫੌਰੀ ਮਦਦ ਦੀ ਲੋੜ ਹੈ। ਇਹ ਮਦਦ ਇੱਦਾਂ ਦੀ ਹੈ ਜਿੱਦਾਂ ਕਿਸੇ ਨੂੰ ਕਿਹਾ ਜਾਂਦਾ ਕਿ ਉਹ ਦਮ ਤੋੜ ਰਿਹਾ, ਉਹਨੂੰ ਆਕਸੀਜਨ ਦੀ ਜ਼ਰੂਰਤ ਹੈ।
ਹੂੰ
ਆਕਸੀਜਨ ਦਾ ਅਰਥ ਇਹ ਨਹੀਂ ਹੁੰਦਾ ਕਿ ਮਰੀਜ਼ ਤੰਦਰੁਸਤ ਹੋ ਗਿਆ, ਆਕਸੀਜਨ ਦਾ ਅਰਥ ਇਹ ਹੁੰਦਾ ਕਿ ਉਸ ਨੂੰ ਮਰਨ ਤੋਂ ਬਚਾ ਲਿਆ ਗਿਆ। ਪੰਜਾਬ ਦੀ ਕੈਬਨਿਟ ਵਾਲਿਆਂ ਨੇ ਇਹ ਗੱਲ ਕਹੀ ਹੈ ਕਿ 2000 ਕਰੋੜ ਰੁਪਇਆ ਤੁਸੀਂ ਦਿਓ ਪੰਜਾਬ ਲਈ, ਆਕਸੀਜਨ ਵਾਲੀ ਗੱਲ ਉਹਨਾਂ ਨੇ ਮੰਗ ਕੀਤੀ ਹੈ।
ਜੀ।
ਪਤਾ ਨਹੀਂ ਕਿਹੋ ਜਿਹਾ ਹੁੰਗਾਰਾ ਦਿੱਤਾ ਨਹੀਂ ਦਿੱਤਾ, ਇਹ ਤਾਂ ਜਵਾਬ ਤਾਂ ਕੇਂਦਰੀ ਮੰਤਰੀ ਚੌਹਾਨ ਜੀ ਦੇਣਗੇ, ਪਰ ਕਿਧਰੇ ਮੀਡੀਆ 'ਚ ਆਇਆ ਨਹੀਂ। ਹਾਂ, ਇੰਨਾ ਜ਼ਰੂਰ ਹੈ ਉਹ ਵੱਖ-ਵੱਖ ਥਾਵਾਂ 'ਤੇ ਜਦੋਂ ਅੱਜ ਕੋਈ ਥਾਵਾਂ 'ਤੇ ਜਾਇਜ਼ਾ ਲੈਣ ਗਏ ਆ, ਗੁਰਦਾਸਪੁਰ 'ਚ ਗਏ ਆ, ਇਸ ਤੋਂ ਪਹਿਲਾਂ ਹੋਰ ਦੁਆਬੇ ਦੇ ਵਿੱਚ ਵੀ ਗਏ ਆ, ਜਿੱਥੇ ਜਾ ਕੇ ਦੇਖਿਆ ਕਿ ਕਿੱਦਾਂ ਸਥਿਤੀ ਹੈ, ਕੁਝ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਕੁਝ ਜਿਹੜੇ ਮੀਡੀਆ ਵਾਲੇ ਮਿੱਤਰ ਆ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਮੈਂ ਕਹਾਂਗਾ ਕਿ ਜਾ ਕੇ ਗੱਲਬਾਤ ਕਰਨ ਦੀ ਕਿ ਕਿਹੋ ਜਿਹੀ ਸਥਿਤੀ ਹੈ, ਕਿਵੇਂ ਦੇਖਦੇ ਆ।
ਹੂੰ
ਬਹੁਤ ਸੰਖੇਪ 'ਚ ਬੋਲਿਆ ਉਹਨਾਂ ਨੇ ਕਿਹਾ ਕਿ ਤੁਸੀਂ ਦੇਖ ਹੀ ਰਹੇ ਹੋ। ਉਲਟਾ ਉਹਨਾਂ ਨੇ ਮੀਡੀਆ ਵਾਲਿਆਂ ਨੂੰ ਕਿਹਾ ਕਿ ਤੁਸੀਂ ਦੇਖ ਹੀ ਰਹੇ ਹੋ ਕਿਹੋ ਜਿਹੇ ਹਾਲਾਤ ਆ, ਬਹੁਤ ਮਾੜੇ ਹਾਲਾਤ ਹੈ, ਬਹੁਤ ਮਾੜੀ ਸਥਿਤੀ ਹੈ। ਇਹ ਮੰਨਿਆ ਉਹਨਾਂ ਨੇ ਕਿ ਫਸਲਾਂ ਬਰਬਾਦ ਹੋ ਗਈਆਂ, ਹੁਣ ਦੇਖਿਆ ਜਾਏਗਾ। ਸਵਾਲ ਇਹ ਹੈ ਕਿ ਜੋ ਸਥਿਤੀ ਇਸ ਵੇਲੇ ਪੰਜਾਬ ਦੀ ਬਣੀ ਵੀ ਹੈ, ਸਮੁੱਚਾ ਪੰਜਾਬ, ਜੋ ਪੰਜਾਬ ਸਰਕਾਰ ਨੇ ਮੰਗ ਕੀਤੀ ਉਹ ਤਾਂ ਵੱਖਰੀ ਗੱਲ ਹੈ 2000 ਕਰੋੜ ਦੀ, ਸਮੁੱਚਾ ਪੰਜਾਬ, ਪੰਜਾਬ ਦਾ ਬੱਚਾ ਬੱਚਾ ਕੇਂਦਰ ਵੱਲ ਇੱਕ ਆਸ ਨਾਲ ਦੇਖ ਰਿਹਾ ਕਿ ਪੰਜਾਬ ਨੂੰ ਇਸ ਵੇਲੇ ਵੱਡੀ ਤੇ ਫੌਰੀ ਰਾਹਤ ਦੀ ਲੋੜ ਹੈ।
ਜੀ। ਹੂੰ
ਸਾਰੀਆਂ ਲਕੀਰਾਂ ਤੋਂ ਉੱਪਰ ਉੱਠ ਕੇ ਪੰਜਾਬ ਮੰਗ ਕਰ ਰਿਹਾ ਹੈ, ਕੋਈ ਇੱਕ ਧਿਰ ਨਹੀਂ, ਸਾਰੀਆਂ ਧਿਰਾਂ।
ਬਿਲਕੁਲ।
ਪੋਲੀਟੀਕਲ ਵਖਰੇਵੇਂ ਹੋ ਸਕਦੇ ਹੈ, ਮੀਡੀਆ ਦੇ ਵਖਰੇਵੇਂ ਹੋ ਸਕਦੇ ਹੈ, ਜਥੇਬੰਦੀਆਂ ਦੇ ਵਖਰੇਵੇਂ ਹੋ ਸਕਦੇ ਹੈ, ਪਰ ਇਸ ਗੱਲ ਤੇ ਕੋਈ ਵਖਰੇਵਾਂ ਨਹੀਂ। ਸਾਰੇ ਕਹਿ ਰਹੇ ਕਿ ਫੌਰੀ ਮਦਦ ਦੀ ਲੋੜ ਹੈ ਪੰਜਾਬ ਨੂੰ। ਇੱਕੋ ਸਾਦਾ ਜਿਹਾ ਸਵਾਲ ਹੈ, ਪੰਜਾਬ ਕੇਂਦਰੀ ਜਿਹੜਾ ਖੇਤੀਬਾੜੀ ਮੰਤਰੀ ਹੈ ਉਹ ਤੋਂ ਪੁੱਛ ਰਿਹਾ ਕਿ ਕੀ ਫੌਰੀ ਤੌਰ ਤੇ ਰਾਹਤ ਪੰਜਾਬ ਨੂੰ ਦਿੱਤੀ ਜਾਏਗੀ।
ਹੂੰ ਹੂੰ
ਜੇ ਆਪਾਂ ਗੱਲ ਜਾਇਜ਼ੇ ਦੀ ਕਰੀਏ ਕਿ ਜਾਇਜ਼ਾ ਲੈਣ ਜਾ ਰਿਹਾ, ਜਾਇਜ਼ਾ ਤਾਂ ਪਿਛਲੇ 15 ਦਿਨ ਤੋਂ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਮੀਡੀਆ ਟੀਮਾਂ ਲੈ ਰਹੀਆਂ, ਕਿਸ ਕਦਰ ਪੰਜਾਬ ਹਾਲੋਂ ਬੇਹਾਲ ਹੋ ਗਿਆ।
ਬਿਲਕੁਲ।
ਇਹ ਤਾਂ ਕਿਤੇ ਕੋਈ ਜਿਹੜਾ ਡਰਾਇੰਗ ਰੂਮ 'ਚ ਬੈਠ ਕੇ ਟੀਵੀ ਦੇਖਦਾ ਹੋਵੇਗਾ, ਉਸ ਨੂੰ ਜਾ ਕੇ ਪੁੱਛ ਲਓ ਕਿ ਪੰਜਾਬ ਦਾ ਕੀ ਹਾਲਾਤ ਹੈ, ਕੀ ਸਥਿਤੀ ਹੈ, ਉਹ ਵੀ ਦੱਸ ਦੇਗਾ।
ਜੀ ਜੀ
ਜਿਹੜੇ ਪ੍ਰਵਾਸੀ ਪੰਜਾਬ ਭਰਾ ਪੰਜਾਬ 'ਚ ਨਹੀਂ ਆਏ, ਬਾਹਰੋਂ ਬੈਠ ਕੇ ਸੁਣ ਰਹੇ ਹੋਣੇ, ਦੇਖ ਰਹੇ ਹੋਣੇ, ਉਹ ਵੀ ਦੱਸ ਦੇਣਗੇ ਕਿ ਪੰਜਾਬ, ਯਾਨੀ ਪੰਜਾਬ ਦੀ ਹਾਲਤ ਬਾਰੇ ਕਿਸ ਨੂੰ ਨਹੀਂ ਪਤਾ।
ਜੀ।
ਜੇ ਦੇਖਿਆ ਜਾਵੇ ਵੈਸੇ ਪੰਜਾਬ,
ਸਿੱਧੂ ਸਾਹਿਬ, ਜਿਹੜੀਆਂ ਕਹਾਉਂਦੀਆਂ ਏਜੰਸੀਆਂ ਨੇ, ਜਿਹੜੀਆਂ bjp ਅਕਸਰ ਕਹਿੰਦੀ ਹੈ ਸਾਡੀਆਂ ਏਜੰਸੀਆਂ ਬਹੁਤ ਸਟਰੋਂਗ ਨੇ, ਦੱਸਿਆ ਤਾਂ ਉਹਨਾਂ ਨੇ ਵੀ ਹੋਣਾ ਹੀ ਹੈ ਕੇਂਦਰ ਨੂੰ ਕਿ ਪੰਜਾਬ ਦੇ ਹਾਲਾਤ ਕੀ ਨੇ।
ਦੇਖੋ, ਮੈਂ ਕਹਿੰਦਾ ਕਿ ਵਿਦੇਸ਼ਾਂ ਤੱਕ, ਦੁਨੀਆ ਭਰ 'ਚ ਪਤਾ ਕਿ ਪੰਜਾਬ ਦੇ ਕੀ ਹਾਲਾਤ ਹੈ ਇਸ ਵੇਲੇ, ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ, ਸਾਰੀ ਦੁਨੀਆ ਦੇਖ ਰਹੀ ਹੈ ਕਿ ਪੰਜਾਬ ਇਸ ਵੇਲੇ ਸਮੁੰਦਰ ਦਾ ਰੂਪ ਧਾਰਨ ਕਰ ਚੁੱਕਾ ਹੈ।
ਜੀ ਬਿਲਕੁਲ।
ਔਰ ਉਸ ਪੰਜਾਬ ਦੀ ਸਥਿਤੀ ਇਹ ਹੈ ਕਿ ਜਿਹੜਾ ਪੰਜਾਬ ਕੱਲ੍ਹ ਤੱਕ ਹਰਿਆ ਭਰਿਆ ਸੀ ਤੇ ਜਿੱਥੇ ਬੱਚਿਆਂ ਦੀਆਂ ਕਿਲਕਾਰੀਆਂ ਸੀ, ਜਿੱਥੇ ਕਿਸਾਨਾਂ ਦੇ ਹਾਸੇ ਸੀ, ਜਿੱਥੇ ਬਜ਼ੁਰਗਾਂ ਦੀਆਂ, ਮਾਵਾਂ ਦੀਆਂ, ਭੈਣਾਂ ਦੀਆਂ, ਧੀਆਂ ਦੀ ਮੰਗਾਂ ਸੀ, ਆਸਾਂ ਸੀ, ਉਹ ਸਾਰੀਆਂ ਆਸਾਂ ਉਸ ਡੂੰਘੇ ਸਮੁੰਦਰ 'ਚ ਡੁੱਬ ਗਈਆਂ, ਜਿਹੜਾ ਸਮੁੰਦਰ ਇਸ ਵੇਲੇ ਪੰਜਾਬ ਦੀ ਖੇਤੀ ਦੇ ਉੱਪਰ ਤੈਰ ਰਿਹਾ। ਜਿਹੜੇ ਟਰੈਕਟਰ, ਜਿਹੜੀਆਂ ਸਪਰੇਆਂ ਪੰਜਾਬੀ ਹੁੱਬ ਹੁੱਬ ਕੇ ਕਰਦੇ ਸੀ ਕਿ ਹੋਰ ਆਉਣ ਵਾਲੇ ਕੁਝ ਦਿਨਾਂ ਨੂੰ ਫਸਲ ਜਿਹੜੀ ਹੈਗੀ ਆ ਖੇਤਾਂ 'ਚ ਪਈ ਆ, ਮੰਡੀਆਂ ਜਾਏਗੀ ਤੇ ਉਹਨਾਂ ਦੀ ਜੇਬਾਂ 'ਚ ਆਏਗੀ, ਉਸ ਬਾਸਮਤੀ ਦੀ ਮਹਿਕ ਦੀ ਥਾਂ ਹੁਣ ਹੜ੍ਹ ਵਾਲੇ ਪਾਣੀ ਦੀ ਬਦਬੂ ਮਾਰ ਰਹੀ ਹੈ ਖੇਤਾਂ ਦੇ ਅੰਦਰ।
ਜੀ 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 ਬਿਲਕੁਲ।
ਤੇ ਜਾਂ ਜਿੱਥੇ ਟਰੈਕਟਰ ਘੁੰਮਣੇ ਸੀ, ਜਿੱਥੇ ਕੰਬਾਈਨਾਂ ਘੁੰਮਣੀਆਂ ਸੀ, ਉੱਥੇ ਘੁੰਮ ਰਹੀਆਂ ਕਿਸ਼ਤੀਆਂ,
ਜੀ ਜੀ।
ਕਿਤੇ ਪਾਣੀ ਕਿੰਨਾ, ਕਿਤੇ ਪਾਣੀ ਕਿੰਨਾ। ਉਹ ਸਮੁੰਦਰ ਬਣੇ ਪੰਜਾਬ ਦਾ ਜਾਇਜ਼ਾ ਲੈਣ ਆ ਰਹੇ ਹੈ ਖੇਤੀ ਮੰਤਰੀ ਸ਼ਿਵਰਾਜ ਚੌਹਾਨ। ਫਿਰ ਵੀ ਪੰਜਾਬੀਆਂ ਦਾ ਇੱਕੋ ਹੀ ਸਵਾਲ ਹੈ ਕਿ ਫੌਰੀ ਰਾਹਤ ਦੀ ਲੋੜ ਹੈ ਇਸ ਗੱਲ ਦੀ, ਤੁਸੀਂ ਜਾਇਜ਼ਾ ਲਓ, ਰਿਪੋਰਟਾਂ ਦਿਓ, ਕਿੰਨਾ ਨੁਕਸਾਨ ਹੋਇਆ, ਬਹੁਤ ਕੋਈ ਲੰਬਾ ਚੌੜਾ ਖਿਲਾਰਾ ਹੈ।
ਬਿਲਕੁਲ।
ਇਹ ਤਾਂ ਹਿਸਾਬ ਕਿਤਾਬ ਮਹੀਨਿਆਂ ਤੱਕ ਨਹੀਂ ਲੱਗੇਗਾ, ਪਰ ਪੰਜਾਬ ਆਕਸੀਜਨ ਦੀ ਤਰ੍ਹਾਂ ਮੰਗ ਕਰਦਾ ਹੈ ਕਿ ਪੰਜਾਬ ਨੂੰ ਫੌਰੀ ਰਾਹਤ ਦੀ ਲੋੜ ਹੈ।
ਜੀ।
ਇਸੇ ਕਰਕੇ ਪੰਜਾਬ ਨੇ ਫੌਰੀ ਤੌਰ ਤੇ 2000 ਕਰੋੜ ਦੀ ਗੱਲ ਕੀਤੀ ਹੈ। ਕੇਵਲ ਇੰਨੀ ਗੱਲ ਨਹੀਂ, ਪੰਜਾਬ ਦੇ ਜਿਹੜੇ ਗਵਰਨਰ ਹੈ ਉਹਨਾਂ ਨੇ ਵੀ ਆਪਣੇ ਮੂੰਹੋਂ ਕਿਹਾ ਕਿ ਪੰਜਾਬ 'ਚ ਵੱਡੀ ਪੱਧਰ ਤੇ ਤਬਾਹੀ ਹੋਈ ਹੈ। ਉਹਨੇ ਜਾ ਕੇ ਕੇਂਦਰ 'ਚ ਮੁਲਾਕਾਤ ਕੀਤੀ ਹੈ, ਉਹਨੇ ਜਿਹੜੇ ਹੁਣ ਮੰਤਰੀ ਆਏ ਇਹਨਾਂ ਨਾਲ ਮੁਲਾਕਾਤ ਕੀਤੀ ਹੈ।
ਬਿਲਕੁਲ।
ਖੈਰ, ਇਹ ਵੱਖਰੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ bhagwantmann, ਉਹਨਾਂ ਦੀ ਸਿਹਤ ਨਾਸਾਜ਼ ਹੋਣ ਕਰਕੇ ਉਹ ਅੱਜ ਖੇਤੀ ਮੰਤਰੀ ਨੂੰ ਨਹੀਂ ਮਿਲ ਸਕੇ।
ਜੀ ਜੀ ਜੀ
ਬਾਕੀ ਸਾਰੇ ਚਾਹੇ ਕੈਬਨਿਟ ਮੰਤਰੀ ਹੈ, ਮੰਤਰੀ ਹੈ, ਲੋਕ ਹੈ, ਉਹਨਾਂ ਦੱਸ ਦਿੱਤਾ ਕਿ ਪੰਜਾਬ ਕਿਸ ਕਦਰ ਡੁੱਬ ਰਿਹਾ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਆਪ ਸੁਪਰੀਮੋ ਅਰਵਿੰਦ kejriwal ਹੁਣਾਂ ਦੀ। ਅਰਵਿੰਦ kejriwal ਹੁਣਾਂ ਤੇ ਵੀ ਸਵਾਲ ਉੱਠ ਰਹੇ ਸੀ, ਕਹਿੰਦੇ ਕਿ ਜਦੋਂ ਤਾਂ ਸਾਰਾ ਕੁਝ ਠੀਕ ਠਾਕ ਸੀ ਉਦੋਂ ਤਾਂ ਉਹ ਪੰਜਾਬ ਸੀ, ਹੁਣ ਜਦੋਂ ਕਹਿੰਦੇ ਵਿਗੜਨ ਦੇ ਹਾਲਾਤ ਆਏ ਤਾਂ kejriwal ਸਾਹਿਬ ਆ ਨਹੀਂ ਰਹੇ। ਸੋ ਲਾਂਭਾ ਲਾ ਦਿੱਤਾ ਹੈ। ਅੱਜ ਅਰਵਿੰਦ kejriwal ਪੰਜਾਬ ਪਹੁੰਚ ਚੁੱਕੇ ਨੇ, ਵੱਖ-ਵੱਖ ਥਾਵਾਂ ਦੇ ਉੱਪਰ ਦੌਰਾ ਜਿਹੜਾ ਕਰ ਰਹੇ ਨੇ, ਪ੍ਰਧਾਨ ਅਰੋੜਾ ਉਹਨਾਂ ਦੇ ਨਾਲ ਨੇ ਕਿਉਂਕਿ ਮੁੱਖ ਮੰਤਰੀ ਦੀ ਸਿਹਤ ਨਾਸਾਜ਼ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਸੁਪਰੀਮੋ ਦਾ ਦੌਰਾ ਕਰਨਾ ਇਸ ਸਮੇਂ ਕਿੰਨਾ ਜ਼ਰੂਰੀ ਹੈ, ਕਿਉਂਕਿ ਕੋਈ ਬਾਹਲੀ ਵੱਡੀ ਪਾਵਰ ਤਾਂ ਫਿਲਹਾਲ ਅਰਵਿੰਦ kejriwal ਹੁਣਾਂ ਦੇ ਹੱਥ ਵੀ ਨਹੀਂ ਹੈ ਕਿ ਉਹ ਮਾਲੀ ਤੌਰ ਤੇ ਕੋਈ ਸਹਾਇਤਾ ਪੰਜਾਬ ਦੀ ਕਰ ਸਕਣ। ਕਿਵੇਂ ਦੇਖਦੇ ਹੋ ਇਹਨਾਂ ਦੀ ਫੇਰੀ ਨੂੰ?
ਦੇਖੋ, ਕੋਈ ਨਾ ਕਈ ਵਾਰ ਕੀ ਹੁੰਦਾ ਹੈ ਕਿ ਵਿੱਤੀ ਮਦਦ ਜਾਂ ਸਹਾਇਤਾ ਦੀ ਗੱਲ ਨਹੀਂ ਹੁੰਦੀ, ਉਹ ਹੁੰਦੀ ਹੈ ਸਰਕਾਰਾਂ ਦੇ ਹੱਥ, ਚਾਹੇ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ। ਪਰ aamadmiparty ਸੁਪਰੀਮੋ ਅਰਵਿੰਦ kejriwal ਦਾ ਇਸ ਵੇਲੇ ਹੜ੍ਹਾਂ ਦੇ ਮੌਕੇ ਤੇ ਸੰਕਟ ਦੇ ਵਿੱਚ ਪੰਜਾਬ 'ਚ ਆਉਣਾ ਇੱਕ ਗੱਲ ਦਾ ਸੁਨੇਹਾ ਹੈ ਕਿ ਸਮੁੱਚੀ ਜਿਹੜੀ ਆਪ ਦੀ ਲੀਡਰਸ਼ਿਪ ਹੈ ਉਹ ਇਸ ਸੰਕਟ ਦੀ ਘੜੀ ਪੰਜਾਬੀਆਂ ਦੇ ਨਾਲ ਖੜੀ ਹੈ। ਇਸੇ ਕਰਕੇ kejriwal ਨੇ ਪੰਜਾਬ ਆਉਣ ਤੋਂ ਪਹਿਲਾਂ ਮੀਡੀਆ 'ਚ ਇੱਕ ਸੁਨੇਹਾ ਦਿੱਤਾ ਦੇਸ਼ ਭਰ ਦੇ ਲੋਕਾਂ ਨੂੰ ਕਿ ਪੰਜਾਬ ਵੱਡੇ ਸੰਕਟ 'ਚ ਹੈ, ਪੰਜਾਬ ਦੀ ਖੁੱਲ੍ਹੇ ਦਿਲ ਨਾਲ ਮਦਦ ਕੀਤੀ ਜਾਏ।
ਜੀ ਬਿਲਕੁਲ।
ਤੇ ਅੱਜ ਵੀ ਉਹਨਾਂ ਦਾ ਇਹੀ ਸੁਨੇਹਾ, ਉਹ ਸੁਲਤਾਨਪੁਰ ਲੋਧੀ ਗਏ ਆ, ਦੂਜੀਆਂ ਥਾਵਾਂ ਤੇ ਜਾ ਰਹੇ ਆ, ਲੋਕਾਂ ਨੂੰ ਮਿਲਣਗੇ, ਇੱਕ ਹੌਸਲਾ ਦੇਣਗੇ। ਦੇਖੋ, ਜਿਸ ਪਾਰਟੀ ਦੀ ਪੰਜਾਬ 'ਚ ਸਰਕਾਰ ਹੈ, ਰਾਜ ਹੈ, ਉਹਦੇ ਸੁਪਰੀਮੋ ਜਦੋਂ ਆਉਣਗੇ, ਪੰਜਾਬ 'ਚ ਆਏ ਹੈ, ਤਾਂ ਲੋਕਾਂ ਨੂੰ ਇੱਕ ਸੁਨੇਹਾ ਤਾਂ ਜਾਏਗਾ ਕਿ ਪੂਰੀ ਲੀਡਰਸ਼ਿਪ ਡਟ ਕੇ ਪੰਜਾਬੀਆਂ ਦੇ ਨਾਲ ਖੜੀ ਹੈ, ਕਿ ਪੰਜਾਬ ਸੰਕਟ 'ਚੋਂ ਬਾਹਰ ਲਿਆਉਣ ਦੇ ਲਈ ਆਪ ਤੇ ਉਹਦੀ ਸਰਕਾਰ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਏਗੀ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਹੁਣ congress ਦੀ ਰਹਿ ਗਈ ਹੈ, congress ਦੀ ਵੀ ਗੱਲ ਕਰ ਲੈਂਦੇ ਹਾਂ। rahulgandhi, ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਹੈ ਕਿ rahulgandhi ਵੀ ਪੰਜਾਬ ਆ ਰਹੇ ਨੇ, 2 ਦਿਨਾਂ ਦਾ ਉਹਨਾਂ ਦਾ ਪੰਜਾਬ ਦਾ ਦੌਰਾ ਹੋਏਗਾ ਤੇ ਇਹਨਾਂ ਸਾਰੇ ਏਰੀਆਜ਼ ਦੇ ਵਿੱਚ ਉਹ ਖੁਦ ਜਾਣਗੇ।
ਜੀ।
ਉਸ ਤੋਂ ਇਲਾਵਾ ਪੰਜਾਬ congress ਹੈ ਜਿਹੜੀ, ਉਸਨੇ ਇੱਕ 5 ਮੈਂਬਰੀ ਕਮੇਟੀ ਗਠਿਤ ਕੀਤੀ ਹੈ ਜਿਹੜੀ ਕਿ ਸਪੈਸ਼ਲ ਹੜ੍ਹ ਪੀੜਤ ਇਲਾਕਿਆਂ ਦੇ ਲਈ ਹੈ। ਕਿਵੇਂ ਦੇਖਦੇ ਹੋ congress ਦੀ ਇਸ ਕਾਰਗੁਜ਼ਾਰੀ ਨੂੰ?
ਦੇਖੋ, rahulgandhi ਸੂਬਾ ਪੱਧਰ ਦੀ ਗੱਲ ਨਹੀਂ ਆਪਾਂ ਗੱਲ ਕਰਦੇ, ਕੌਮੀ ਪੱਧਰ ਤੇ ਪਾਰਲੀਮੈਂਟ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਵਿਰੋਧੀ ਧਿਰ ਦੇ ਆਗੂ ਆ। ਵਿਰੋਧੀ ਧਿਰ ਦੇ ਆਗੂ ਦਾ ਪਹਿਲਾਂ ਤਾਂ ਪੰਜਾਬ ਬਾਰੇ ਚਿੰਤਾ ਦਾ ਪ੍ਰਗਟਾਵਾ ਕਰਨਾ, ਮੈਂ ਦੇਖ ਰਿਹਾ ਕਿ ਪਿਛਲੇ ਕਈ ਦਿਨ ਤੋਂ ਲਗਾਤਾਰ rahulgandhi ਬਿਆਨ ਦੇ ਰਿਹਾ ਮੀਡੀਆ ਦੇ ਅੰਦਰ ਕਿ ਪੰਜਾਬ ਦੀ ਹਾਲਤ ਬੜੀ ਮਾੜੀ ਹੈ, ਔਰ ਇਹ ਵੀ ਕਹਿ ਰਿਹਾ ਕਿ ਕੇਂਦਰ ਨੂੰ ਫੌਰੀ ਤੌਰ ਤੇ ਰਾਹਤ ਮਦਦ ਦੇਣੀ ਚਾਹੀਦੀ ਹੈ।
ਹਾਂਜੀ ਬਿਲਕੁਲ। ਹੂੰ
ਉਸ ਲਿਹਾਜ਼ ਨਾਲ ਵੀ ਵਿਰੋਧੀ ਧਿਰ ਦੇ ਆਗੂ ਦਾ ਬਿਆਨ ਅਹਿਮੀਅਤ ਰੱਖਦਾ ਹੈ।
ਤੇ ਪੰਜਾਬ ਦੇ ਦੌਰੇ ਤੇ ਆਉਣਾ ਇਹ ਵੀ ਆਪਣੇ ਆਪ ਸੁਨੇਹਾ ਹੈ ਕਿ ਇਸ ਢੰਗ ਦੇ ਨਾਲ ਕਿ ਦੇਸ਼ ਦਾ ਵਿਰੋਧੀ ਧਿਰ ਦਾ ਆਗੂ ਵੀ ਪੰਜਾਬੀਆਂ ਦੇ ਨਾਲ ਖੜਾ ਔਰ ਪੰਜਾਬੀਆਂ ਦੀ ਜਿਹੜੀ ਚਿੰਤਾ ਹੈ ਉਹਨੂੰ ਉਹਨਾਂ ਸਾਂਝੀ ਕਰਦਾ ਔਰ ਉਹ ਚਾਹੁੰਦਾ ਹੈ ਕਿ ਪੰਜਾਬ ਜਲਦੀ ਤੋਂ ਜਲਦੀ ਸੰਕਟ ਚੋਂ ਬਾਹਰ ਆਵੇ। ਸੋ ਆਪਾਂ ਗੱਲ ਕਰਦੇ congress ਦੀ। congress ਨੇ ਜਿਸ ਤਰ੍ਹਾਂ ਪੰਜ ਮੈਂਬਰੀ ਕਮੇਟੀ ਬਣਾਈ ਹੈ ਮਦਦ ਕਰਨ ਲਈ, ਰਾਹਤ ਦੇਣ ਲਈ, ਪਿਛਲੇ ਕਈ ਦਿਨਾਂ ਤੋਂ ਲਗਾਤਾਰ congress ਦੇ ਆਗੂ ਚਾਹੇ partapbajwa ਹੋਣ, rajawarring ਹੋਣ, ਉਹ ਜਾ ਰਿਹਾ। ਔਰ rajawarring ਦਾ ਮੈਂ ਬਿਆਨ ਦੇਖ ਰਿਹਾ ਸੀ, ਕਹਿੰਦੇ ਇਸ ਵੇਲੇ ਰਾਜਨੀਤੀ ਕਰਨ ਦਾ ਮੌਕਾ ਨਹੀਂ, ਮੌਕਾ ਪੰਜਾਬ ਨੂੰ ਸੰਕਟ ਚੋਂ ਬਾਹਰ ਲਿਆਉਣ ਦਾ। ਔਰ ਉਹਨਾਂ ਨੇ ਇਹ ਵੀ ਕਿਹਾ, ਇੱਕ ਚੰਗਾ ਸੁਨੇਹਾ ਦਿੱਤਾ ਕਿ ਅਸੀਂ ਡਟ ਕੇ ਪੰਜਾਬ ਸਰਕਾਰ ਦੇ ਨਾਲ ਖੜ੍ਹੇ ਹਾਂ, ਸੰਕਟ ਦੀ ਘੜੀ ਜੋ ਵੀ ਮਦਦ ਦੀ ਲੋੜ ਆ ਅਸੀਂ ਉਹ ਕਰਨ ਦੇ ਲਈ ਤਿਆਰ ਹਾਂ। ਇਸੇ ਤਰੀਕੇ ਨਾਲ ਆਪਾਂ ਸ਼੍ਰੋਮਣੀ akalidal ਦੀ ਗੱਲ ਕਰੀਏ, ਸ਼੍ਰੋਮਣੀ akalidal ਵੀ ਆਪਣੇ ਤੌਰ ਤੇ ਪ੍ਰਧਾਨ ਲੱਗੇ ਹੋਏ ਆ। ਜੇ ਭਾਜਪਾ ਦੀ ਆਪਾਂ ਗੱਲ ਕਰਦੇ ਹਾਂ, ਭਾਜਪਾ ਦੇ suniljakhar ਦਾ ਅੱਜ ਜਿਹੜਾ ਕੇਂਦਰੀ ਖੇਤੀਬਾੜੀ ਮੰਤਰੀ ਆਏ ਚੌਹਾਨ ਜੀ, ਉਹ ਜੋ ਟਰੈਕਟਰ ਤੇ ਬੈਠੇ ਤੇ ਟਰੈਕਟਰ ਹੀ ਜਿਹੜਾ ਹੈਗਾ ਚਲਾ ਰਹੇ ਸੀਗੇ ਜਾਖੜ ਸਾਹਿਬ। ਸੋ ਭਾਜਪਾ ਵੀ ਪੂਰੀ ਤਰ੍ਹਾਂ ਨਾਲ ਖੜੀ ਹੈ। ਨਵੇਂ akalidal ਦੇ ਪ੍ਰਧਾਨ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦਾ ਮੈਂ ਬਿਆਨ ਦੇਖ ਰਿਹਾ ਸੀ, ਉਹ ਵੀ ਇਹ ਕਹਿ ਰਿਹਾ ਕਿ ਕੇਂਦਰ ਨੂੰ ਫੌਰੀ ਤੌਰ ਤੇ ਪੰਜਾਬ ਨੂੰ ਇਸ ਵੇਲੇ ਮਦਦ ਦੇਣੀ ਚਾਹੀਦੀ ਹੈ, ਫੌਰੀ ਰਾਹਤ ਦੀ ਲੋੜ ਹੈ। ਜਾਣੀ ਵੱਖ ਵੱਖ ਸਾਰੀਆਂ ਰਾਜਸੀ ਧਿਰਾਂ ਇਸ ਗੱਲ ਦੀ ਇੱਕੋ ਜ਼ੁਬਾਨ ਨਾਲ ਮੰਗ ਕਰ ਰਹੀਆਂ ਕਿ ਪੰਜਾਬ ਮੰਗ ਕਰ ਰਿਹਾ ਹੈ ਫੌਰੀ ਰਾਹਤ ਦੀ, ਤਾਂ ਕਿ ਪੰਜਾਬ ਵੱਡੇ ਸੰਕਟ ਤੋਂ ਕਿਸੇ ਹੱਦ ਤੱਕ ਬਾਹਰ ਲਿਆਂਦਾ ਜਾ ਸਕੇ।
ਜੀ ਸੋ ਸਾਹਿਬ, ਅੱਗੇ ਜ਼ਿਕਰ ਪੰਜਾਬ ਦੇ ਅੱਜ ਦੇ ਹਾਲਾਤਾਂ ਦੀ ਕਰਾਂਗੇ।
ਜੀ।
ਜਿਸ ਤਰ੍ਹਾਂ ਅੱਜ ਸਵੇਰੇ ਜੋ ਰਾਜਪੁਰਾ ਦੇ ਐਸਡੀਐਮ ਨੇ ਜਾਂ ਫਿਰ ਪਟਿਆਲਾ ਦੇ ਐਸਡੀਐਮ ਨੇ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ, ਖਾਸ ਕਰਕੇ ਘੱਗਰ ਦੇ ਬਾਰੇ। ਜੋ ਐਮਐਲਏ ਘਨੌਰ ਨੇ, ਗੁਰਲਾਲ ਸਿੰਘ ਘਨੌਰ, ਉਹਨਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਫਿਲਹਾਲ ਕਹਿੰਦੇ ਕਿ ਇਸ ਸਮੇਂ ਘੱਗਰ ਬਿਲਕੁਲ ਉਸ ਪੁਆਇੰਟ ਤੇ ਹੈ, ਜੇ ਉੱਥੋਂ ਉੱਪਰ ਵੱਧਦੀ ਹੈ ਤਾਂ ਜਿਹੜਾ ਕੰਮ ਖਰਾਬ ਹੋ ਸਕਦਾ ਹੈ, ਹਾਲਾਤ ਖਰਾਬ ਹੋ ਸਕਦੇ ਨੇ, ਕਿਉਂਕਿ ਘਨੌਰ ਦੇ ਨਾਲ ਲੱਗਦੇ ਕਈ ਪਿੰਡਾਂ ਦੇ ਵਿੱਚ ਪਾਣੀ ਆਇਆ ਵੀ ਹੈ, ਹਾਲਾਤ ਖਰਾਬ ਹੋਏ ਵੀ ਨੇ। ਸੋ ਹੁਣ ਅਗਲਾ ਜਿਹੜਾ ਖਤਰਾ ਹੈ ਉਹ ਮਾਲਵੇ ਦੇ ਇੱਕ ਵੱਡੇ ਹਿੱਸੇ ਨੂੰ ਹੈ, ਕਿਵੇਂ ਦੇਖਦੇ ਹੋ?
ਬਿਲਕੁਲ ਠੀਕ ਹੈ। ਤੁਸੀਂ ਜਦੋਂ ਆਪਾਂ ਘੱਗਰ ਦੀ ਗੱਲ ਕਰਦੇ ਹਾਂ, ਦੇਖੋ ਪਿਛਲੇ 2-3 ਦਿਨ ਤੋਂ ਲਗਾਤਾਰ ਘੱਗਰ ਦਾ ਪਾਣੀ ਜਿਹੜਾ ਹੈਗਾ ਉਹ ਚੜ੍ਹ ਰਿਹਾ। ਖਾਸ ਤੌਰ ਤੇ ਆਪਾਂ ਡੇਰਾਬੱਸੀ ਤੋਂ ਸ਼ੁਰੂ ਕਰ ਲਈਏ, ਡੇਰਾਬੱਸੀ ਦੇ ਕਈ ਪਿੰਡਾਂ 'ਚ ਤਾਂ ਨੀਵੇਂ ਇਲਾਕਿਆਂ 'ਚ ਪਾਣੀ ਭਰ ਵੀ ਗਿਆ ਤੇ ਕਿ ਨਾਲ ਲੱਗਦੇ ਜਿਹੜੇ ਇਲਾਕੇ ਹੈਗੇ ਉਹਨਾਂ ਦੇ ਖੇਤਾਂ ਤੱਕ ਵੀ ਕਿਸਾਨ ਦੱਸ ਰਹੇ ਸੀ ਕਿ ਉਹਨਾਂ ਦੇ ਖੇਤਾਂ 'ਚ ਪਾਣੀ, ਕਈਆਂ 'ਚ ਤਾਂ 4-4 ਫੁੱਟ ਪਾਣੀ ਚਲਿਆ ਗਿਆ, ਸੜਕਾਂ ਦੇ ਉੱਪਰ ਦੀ ਪਾਣੀ ਵਗ ਰਿਹਾ।
ਜੀ।
ਜਾਣੀ ਅਜੇ ਉਹ ਪਾਣੀ ਘਟਣ ਦਾ ਨਾਂ ਨਹੀਂ ਲੈ ਰਿਹਾ ਔਰ ਲੱਗਦਾ ਕਿ ਸ਼ਾਮ ਤੱਕ ਪਾਣੀ ਦਾ ਪੱਧਰ ਹੋਰ ਵਧੇਗਾ। ਇਹਦੀ ਵਜ੍ਹਾ ਇਹ ਹੈ ਕਿ ਹਿਮਾਚਲ ਦੇ ਵਿੱਚ ਬਹੁਤ ਭਾਰੀ ਬਾਰਿਸ਼ਾਂ ਲਗਾਤਾਰ ਹੋ ਰਹੀਆਂ। ਜਿਹੜੀਆਂ ਬਾਰਿਸ਼ਾਂ ਹੈਗੀਆਂ ਉਹ ਵੱਡੀ ਪੱਧਰ ਤੇ ਤਬਾਹੀ ਦਾ ਕਾਰਨ ਬਣ ਰਹੀਆਂ।
ਜੀ।
ਪੰਜਾਬ ਦਾ, ਹਿਮਾਚਲ ਦਾ ਨੁਕਸਾਨ ਤਾਂ ਹੋ ਹੀ ਰਿਹਾ, ਇਹਦੇ ਬਾਰੇ ਵੀ ਕੋਈ ਦੋ ਰਾਏ ਨਹੀਂ, ਪਰ ਉਹ ਸਾਰਾ ਪਾਣੀ ਜਦੋਂ ਪੰਜਾਬ ਦੇ ਦਰਿਆਵਾਂ 'ਚ ਆਉਂਦਾ ਤਾਂ ਵੱਡਾ ਨੁਕਸਾਨ। ਆਪਾਂ ਘੱਗਰ ਦਾ ਜਦੋਂ ਜ਼ਿਕਰ ਕਰ ਰਹੇ ਹਾਂ, ਘੱਗਰ ਹੁਣ ਤੱਕ ਬਚਾ ਰਿਹਾ ਸੀ। ਇਸ ਵੇਲੇ ਪਟਿਆਲੇ ਦੀ ਗੱਲ ਕਰ ਲਈਏ ਆਪਾਂ, ਸੰਗਰੂਰ ਦੀ ਗੱਲ ਕਰ ਲਈਏ, ਮਾਨਸਾ ਦੀ ਗੱਲ ਕਰ ਲਈਏ, ਇਹ ਤਿੰਨੇ ਜ਼ਿਲ੍ਹੇ ਤੇ ਇਹਨਾਂ ਦੇ ਪਿੰਡ ਜਿਹੜੇ ਹੈਗੇ ਵੱਡੀ ਪੱਧਰ ਤੇ ਘੱਗਰ ਦੇ ਜਿਹੜਾ ਹੜ੍ਹ ਦਾ ਪਾਣੀ ਹੈ ਉਹਦੇ ਖਤਰੇ ਦੇ ਹੇਠ ਆਏ ਵੀ ਹੈ ਔਰ ਉਹਨਾਂ ਨੂੰ ਪਤਾ ਹੈ ਕਿ ਜੇ ਪਾਣੀ ਘੱਗਰ ਤੋਂ ਬਾਹਰ ਆਏਗਾ ਤਾਂ ਕਿਸ ਕਦਰ ਜਿਹੜਾ ਹੈਗਾ ਤਬਾਹੀ ਕਰੇਗਾ।
ਬਿਲਕੁਲ
ਕਿਸਾਨਾਂ 'ਚ ਵੱਡੀ ਪੱਧਰ ਤੇ ਚਿੰਤਾ ਹੈਗੀ ਹੈ। ਬਹੁਤ ਸਾਰੇ ਪਿੰਡਾਂ ਦੇ ਲੋਕਾਂ ਨੇ ਆਪਣਾ ਆਪਣੇ ਬੰਨ੍ਹ ਵੀ ਮਜ਼ਬੂਤ ਕਰਨੇ ਸ਼ੁਰੂ ਕਰ ਦਿੱਤੇ ਤਾਂ ਕਿ ਬਚਾਅ ਰਹਿ ਸਕੇ। ਪਰ ਬਚਾਅ ਰਵੇ ਤਾਂ ਚੰਗੀ ਗੱਲ ਹੈ। ਜੋ ਸਥਿਤੀ ਇਸ ਵੇਲੇ ਬਣੀ ਹੋਈ ਹੈ, ਉਸ ਤੋਂ ਲੱਗਦਾ ਇਹ ਹੈ ਕਿ ਪਟਿਆਲਾ, ਸੰਗਰੂਰ ਤੇ ਮਾਨਸਾ ਦੇ ਜ਼ਿਲ੍ਹੇ ਇਸ ਵੇਲੇ ਵੱਡੇ ਖਤਰੇ ਅਧੀਨ ਹੈ। ਰੱਬ ਸੁੱਖ ਰੱਖੇ, ਪਤਾ ਨਹੀਂ ਕੱਲ੍ਹ ਤੱਕ ਪਾਣੀ ਕਿਸ ਪੱਧਰ ਤੱਕ ਆਉਂਦਾ ਹੈ। ਜੇ ਪਾਣੀ ਵਧਦਾ ਨਜ਼ਰ ਆਇਆ ਤਾਂ ਲਾਜ਼ਮੀ ਆ ਕਿ ਖੇਤਾਂ 'ਚ ਦੂਰ ਤੱਕ ਮੀਲਾਂ ਤੱਕ ਉਹ ਫੈਲੇਗਾ ਤੇ ਵੱਡੀ ਪੱਧਰ ਤੇ ਨੁਕਸਾਨ ਜਿਹੜਾ ਮਾਲਵੇ ਦਾ ਹਿੱਸਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਸੀ ਬਚਿਆ ਵਾ ਸੀ ਅੱਜ ਤੱਕ, ਉਹ ਵੀ ਤਬਾਹੀ ਦਾ ਇੱਕ ਮੰਜ਼ਰ ਜਿਹੜਾ ਹੈਗਾ ਪੇਸ਼ ਕਰੇਗਾ। ਨਾਲ ਹੀ ਆਪਾਂ ਘੱਗਰ ਤੇ ਦੂਜੇ ਦਰਿਆਵਾਂ ਦੀ ਵੀ ਜੇ ਗੱਲ ਕਰ ਲਈਏ, ਪੌਂਗ ਡੈਮ ਹੈ, ਭਾਖੜਾ ਡੈਮ ਹੈ, ਇੱਦਾਂ ਹੀ ਜਿਹੜਾ ਹੈਗਾ ਰਣਜੀਤ ਸਾਗਰ ਡੈਮ ਹੈ, ਸਾਰੇ ਡੈਮਾਂ ਦੀ ਸਥਿਤੀ ਇਹ ਹੈ।
ਜੀ,
ਭਾਖੜਾ ਡੈਮ ਜਿਹੜਾ ਸਭ ਤੋਂ ਵੱਡਾ ਡੈਮ ਹੈ ਇਸ ਵੇਲੇ, ਉਹ ਬੜੀ ਮੁਸ਼ਕਲ ਨਾਲ 1 ਫੁੱਟ ਆਪਣੇ ਖਤਰੇ ਦੇ ਨਿਸ਼ਾਨ ਤੋਂ ਹੇਠ ਹੈ।
ਹੂੰ
ਜਾਣੀ 1 ਫੁੱਟ ਜਿੱਥੋਂ ਇੰਨਾ ਪਾਣੀ ਉੱਪਰੋਂ ਆ ਰਿਹਾ ਤਾਂ ਕਿਸ ਤਰੀਕੇ ਨਾਲ ਪ੍ਰਬੰਧ ਹੈ ਕਿ ਜਿਹੜਾ ਉਹਦੇ 'ਚ ਹੋਰ ਪਾਣੀ ਰੋਕ ਸਕਦੇ ਆ। ਉਹ ਸਾਰੇ ਦਾ ਸਾਰਾ ਪਾਣੀ ਜਿਹੜਾ ਹੈਗਾ ਸਤਲੁਜ ਜਾ ਰਿਹਾ। ਇੱਦਾਂ ਹੀ ਪੌਂਗ ਡੈਮ ਹੈ, ਪੌਂਗ ਡੈਮ ਤਾਂ ਜਾਣੀ ਉਹਦਾ ਖਤਰੇ ਦੇ ਨਿਸ਼ਾਨ ਤੋਂ ਵੀ ਕਈ ਫੁੱਟ ਪਾਣੀ ਉੱਪਰ ਵਗ ਰਿਹਾ ਇਸ ਵੇਲੇ। ਉਹ ਤਾਂ ਪਹਿਲਾਂ ਹੀ ਜਿਹੜਾ ਹੈਗਾ ਰਾਵੀ ਬਿਆਸ ਉਹਦਾ ਪਾਣੀ ਜਾ ਰਿਹਾ।
ਜੀ।
ਇੱਦਾਂ ਹੀ ਰਣਜੀਤ ਸਾਗਰ ਡੈਮ ਦੀ ਆਪਾਂ ਗੱਲ ਕਰੀਏ, ਉਹ ਵੀ ਮਾਮੂਲੀ ਜਿਹਾ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਹੈ, ਪਰ ਉਹਦੇ ਵੀ ਡੈਮ ਖੁੱਲ੍ਹੇ ਹੋਏ ਹੈ, ਜਿਹੜਾ ਹੈਗਾ ਫਲੱਡ ਗੇਟ ਖੁੱਲ੍ਹੇ ਹੋਏ ਆ, ਪਾਣੀ ਵਹਾਅ ਰਾਵੀ, ਬਿਆਸ ਤੇ ਸਤਲੁਜ ਤਿੰਨਾਂ ਦਰਿਆਵਾਂ 'ਚ ਵੱਡੀ ਪੱਧਰ ਤੇ ਮਾਰ ਕਰ ਰਿਹਾ। ਇਸੇ ਕਰਕੇ ਜਿਹੜਾ ਹੈਗਾ ਆਪਾਂ ਸੁਲਤਾਨਪੁਰ ਲੋਧੀ ਦੀ ਗੱਲ ਕਰਦੇ ਹਾਂ, ਜਿੱਧਰ ਕੇਂਦਰੀ ਖੇਤੀਬਾੜੀ ਮੰਤਰੀ ਗਏ ਆ ਉੱਧਰ ਦੀ ਗੱਲ ਕਰ ਲਈਏ, ਗੁਰਦਾਸਪੁਰ ਦੀ ਗੱਲ ਕਰ ਲਈਏ, ਤਰਨ ਤਾਰਨ ਦੀ ਗੱਲ ਕਰ ਲਈਏ, ਅੱਗੇ ਜਾ ਕੇ ਦੂਰ ਜਿਹੜਾ ਫਾਜ਼ਿਲਕਾ ਦੀ ਗੱਲ ਕਰ ਲਈਏ, ਵੱਡੀ ਪੱਧਰ ਤੇ ਤਬਾਹੀ ਜਾਣੀ ਜਿੱਦਾਂ ਆਪਾਂ ਜ਼ਿਕਰ ਕੀਤਾ ਸੀ, ਮੀਲਾਂ ਮੀਲਾਂ ਤੱਕ ਜਿਹੜਾ ਹੈਗਾ ਪਾਣੀ ਨਜ਼ਰ ਆ ਰਿਹਾ, ਕਿਸ਼ਤੀਆਂ ਘੁੰਮ ਰਹੀਆਂ, ਕੋਈ ਰਾਹਤ ਲੈ ਕੇ ਜਾ ਰਿਹਾ, ਕੋਈ ਮਦਦ ਲੈ ਕੇ ਜਾ ਰਿਹਾ।
ਹੂੰ ਜੀ,
ਬਹੁਤ ਹੀ ਤਬਾਹੀ ਦਾ ਇਸ ਵੇਲੇ ਪੰਜਾਬ ਜਿਹੜਾ ਇੱਕ ਤਰ੍ਹਾਂ ਦਾ ਮੰਜ਼ਰ ਤਸਵੀਰ ਪੇਸ਼ ਕਰ ਰਿਹਾ ਔਰ ਵੱਡੀ ਪੱਧਰ ਤੇ ਲੱਗਦਾ ਹੈ ਕਿ ਜਿਵੇਂ ਸਾਰਾ ਪੰਜਾਬ ਹੀ ਡੁੱਬ ਗਿਆ ਔਰ ਸਾਹ ਲੈਣਾ ਵੀ ਨਜ਼ਰ ਆ ਰਿਹਾ।
ਬਿਲਕੁਲ
ਜੀ।
ਜੀ, ਬਿਲਕੁਲ ਸਿੱਧੂ ਸਾਹਿਬ, ਫਿਲਹਾਲ ਪੰਜਾਬ ਪੰਜਾਬ ਨਹੀਂ, ਇੱਕ ਸਮੁੰਦਰ ਨਜ਼ਰ ਆ ਰਿਹਾ ਕਿ ਬਹੁਤ ਵੱਡਾ ਸਮੁੰਦਰ ਬਣ ਗਿਆ ਹੈ ਜਿਸ ਦਾ ਕੋਈ ਸ਼ੁਰੂਆਤ ਨਹੀਂ ਹੈ, ਕੋਈ ਅਖੀਰ ਨਹੀਂ ਹੈ, ਪਤਾ ਹੀ ਨਹੀਂ ਕਿੱਥੋਂ ਤੱਕ ਹੈ। ਪਰ ਅਜਿਹੇ ਸਮੇਂ ਦੇ ਵਿੱਚ ਵੀ, ਇਹਨਾਂ ਹਾਲਾਤਾਂ ਦੇ ਵਿੱਚ ਵੀ ਪੰਜਾਬੀ ਇਕਜੁੱਟ ਨੇ। ਇਕਜੁੱਟਤਾ ਇੰਨੀ ਜ਼ਿਆਦਾ ਹੈ ਕਿ ਸਟਾਰਟਿੰਗ ਵਾਲੇ ਇੱਕ ਦੋ ਦਿਨਾਂ ਨੂੰ ਛੱਡ ਕੇ ਨਾ ਕਿਸੇ ਨੂੰ ਰਾਸ਼ਨ ਦੀ ਕਮੀ ਆਈ ਖਾਣ ਵਾਲੇ ਦੀ, ਨਾ ਕਿਸੇ ਨੂੰ ਪਸ਼ੂਆਂ ਦੇ ਚਾਰੇ ਦੀ ਕਮੀ ਆਈ ਹੈ ਤੇ ਨਾ ਹੀ ਕਿਸੇ ਨੂੰ ਮੈਡੀਕਲ ਸਹੂਲਤਾਂ ਜਿਹੜੀਆਂ ਉਹਨਾਂ ਦੀ ਕਮੀ ਆਈ ਹੈ। ਹਰ ਪੱਧਰ ਦੇ ਉੱਪਰ ਪੰਜਾਬੀ ਇਕਜੁੱਟ ਹੋ ਗਏ ਨੇ। ਮਾਲਵੇ ਖੇਤਰ ਤੋਂ ਜਾ ਕੇ ਮਾਝੇ ਤੱਕ ਸੇਵਾ ਜਿਹੜੀ ਉਹ ਹੋ ਰਹੀ ਹੈ, ਜਿਸ ਦੀ ਤਾਰੀਫ ਰਾਜਪਾਲ ਵੀ ਕਰ ਰਹੇ ਨੇ ਕਿ ਕਿੰਨੀ ਏਕਤਾ ਇਹਨਾਂ ਦੇ ਵਿੱਚ। ਕਿਵੇਂ ਵੇਖਦੇ ਹੋ ਇਸ ਨੂੰ?
ਜੀ, ਬਹੁਤ ਵੱਡਾ ਪੰਜਾਬੀਆਂ ਦਾ ਰੂਹ ਦਾ ਜ਼ਿਕਰ ਕਰ ਰਹੇ ਹਾਂ ਆਪਾਂ। ਜਿਸ ਕਦਰ ਪੰਜਾਬ ਇਸ ਵੇਲੇ ਹੜ੍ਹ 'ਚ ਡੁੱਬਿਆ ਹੋਇਆ ਹੈ, ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਹਜ਼ਾਰਾਂ ਬਾਹਾਂ ਡੁੱਬ ਰਹੇ ਪੰਜਾਬ ਨੂੰ ਬਚਾਉਣ ਲਈ ਪਤਾ ਨਹੀਂ ਕਿੱਧਰੋਂ ਆ ਗਈਆਂ।
ਬਿਲਕੁਲ।
ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਜਿਹੜੇ ਇਸ ਵੇਲੇ ਮਦਦ ਕਰ ਰਹੇ ਹੈ, ਕਿਹੜੀਆਂ ਕਿਹੜੀਆਂ ਸੰਸਥਾਵਾਂ ਹੈ, ਕਿੱਥੋਂ ਕਿੱਥੋਂ ਲੋਕ ਆਏ ਹੈ। ਕੋਈ ਹਿਮਾਚਲ ਚੋਂ ਆਇਆ, ਕੋਈ ਰਾਜਸਥਾਨ ਚੋਂ ਆਇਆ, ਕੋਈ ਹਰਿਆਣਾ ਚੋਂ ਆਇਆ, ਕੋਈ ਮਾਲਵੇ ਚੋਂ ਆਇਆ, ਕਈ ਇੱਦਾਂ ਹੀ ਜਿਹੜੇ ਹੈਗੇ ਫਿਲਮੀ ਕਲਾਕਾਰ ਹੈ, ਸੰਗੀਤ ਦੀ ਦੁਨੀਆ ਨਾਲ ਜੁੜੇ ਕਲਾਕਾਰ ਹੈ। ਕੁਝ ਕਹਿ ਰਹੇ ਜੀ ਸਾਨੂੰ ਕਿਸ਼ਤੀਆਂ ਦਾ ਪਤਾ ਲੱਗਾ, ਕਿਸ਼ਤੀਆਂ ਦੀ ਘਾਟ ਹੈ, ਉਹ ਕਿਸ਼ਤੀਆਂ ਮੁਹੱਈਆ ਕਰ ਰਹੇ ਹੈ। ਕੋਈ ਕਹਿ ਰਿਹਾ ਤਰਪਾਲਾਂ ਦੀ ਘਾਟ ਹੈ, ਤਰਪਾਲਾਂ ਮੁਹੱਈਆ ਕਰ ਰਿਹਾ। ਕੋਈ ਕਲਾਕਾਰ ਕਹਿ ਰਿਹਾ ਜੀ ਕਿ ਜਿੰਨੇ ਟਰੈਕਟਰ ਹੜ੍ਹ ਦੇ ਪਾਣੀ ਨਾਲ ਖਰਾਬ ਹੋ ਗਏ ਆ, ਉਹ ਸਾਰਿਆਂ ਦਾ ਉਹਨਾਂ ਨੇ ਕਿਸੇ ਕੰਪਨੀ ਨਾਲ ਜਿਹੜਾ ਇੰਤਜ਼ਾਮ ਕੀਤਾ ਕਿ ਉਹਨਾਂ ਦੀ ਮੁਫਤ ਮੁਰੰਮਤ ਕਰਵਾ ਕੇ ਦਿੱਤੀ ਜਾਏਗੀ। ਜੇ ਆਪਾਂ ਰਾਸ਼ਨ ਦੀ ਗੱਲ ਕਰ ਲਈਏ, ਲੰਗਰ ਦੀ ਗੱਲ ਕਰ ਲਈਏ, ਉਹਦਾ ਤਾਂ ਕੋਈ ਹਿਸਾਬ ਹੀ ਨਹੀਂ ਕਿ ਚਾਰ ਚੁਫੇਰਿਓਂ ਕਿਸ ਕਦਰ ਜਿਹੜਾ ਹੈਗਾ ਲੰਗਰ ਪਹੁੰਚ ਰਿਹਾ। ਇੱਥੋਂ ਜਾਣੀ ਇਹ ਕਿਹਾ ਜਾ ਸਕਦਾ ਕਿ ਪੰਜਾਬ 'ਚ ਜਿਹੜੀ ਭਾਈਚਾਰਕ ਸਾਂਝ ਹੈ, ਪੰਜਾਬੀਆਂ ਦਾ ਇੱਕ ਸੁਨੇਹਾ ਹੈਗਾ, ਜਿਹੜੇ ਪੰਜਾਬ ਬਾਰੇ ਕਈ ਲੋਕ ਬੜੇ ਤਰਾਸਦੀ ਵਾਲੇ ਲਫ਼ਜ਼ ਵਰਤਦੇ ਰਹੇ ਆ, ਪਰ ਅੱਜ ਜੋ ਪੰਜਾਬ ਤਸਵੀਰ ਪੇਸ਼ ਕਰ ਰਿਹਾ, ਜਿੱਦਾਂ ਪੰਜਾਬ ਦੀ ਮਦਦ ਹੋ ਰਹੀ ਹੈ, ਉਹਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਬਾਬਾ ਨਾਨਕ ਤੇਰੇ ਪੰਜਾਬ ਦੇ ਵਿੱਚ ਹੈ ਤਾਂ ਇਸ ਵੇਲੇ ਰੱਬ ਵਸਦਾ ਹੈ।
ਜੀ ਜੀ।
ਰੱਬ ਹੀ ਹੈ ਜਿਹੜਾ ਇਹੋ ਜਿਹੇ ਸੰਕਟ ਦੇ ਵਿੱਚ ਇੰਨੀ ਵੱਡੀ ਲਹਿਰ ਬਣ ਕੇ ਲੋਕਾਂ ਦੀ ਉੱਭਰਿਆ ਪੰਜਾਬੀਆਂ ਦੀ ਮਦਦ ਕਰਨ ਦੇ ਲਈ।
ਜੀ ਜੀ।
ਯਾਨੀ ਅੰਦਾਜ਼ੇ ਤੋਂ ਬਾਹਰ ਹੈ। ਤੁਸੀਂ ਗਵਰਨਰ ਦਾ ਜ਼ਿਕਰ ਕੀਤਾ, ਮੈਂ ਕਹਿੰਦਾ ਜਿਸ ਵੀ ਆਦਮੀ ਨੇ, ਜਿਸ ਵੀ ਮੀਡੀਆ ਨੇ, ਚਾਹੇ ਬਾਹਰ ਬੈਠਾ ਚਾਹੇ ਦੇਸ਼ 'ਚ ਹੈ, ਜਦੋਂ ਇਸ ਮਦਦ ਵੱਲ ਦੇਖਿਆ ਜਿੱਥੇ ਹੱਸ ਹੱਸ ਕਰ ਉੱਠਿਆ, ਉਹ ਹੈਰਾਨ ਹੈ ਕਿ ਇੰਨੀ ਵੱਡੀ ਪੱਧਰ ਤੇ ਮਦਦ ਪੰਜਾਬ ਦੀ ਹੋ ਰਹੀ ਹੈ। ਜਾਣੀ ਜਿੱਥੇ ਪੰਜਾਬ ਸੰਕਟ ਨਾਲ ਜੂਝ ਰਿਹਾ, ਉੱਥੇ ਦੁਨੀਆ ਭਰ 'ਚ ਇੱਕ ਸੁਨੇਹਾ ਵੀ ਦਿੱਤਾ ਹੈ ਕਿ ਪੰਜਾਬੀ ਹੈ ਜਿਹੜੇ ਭਾਈਚਾਰਕ ਸਾਂਝ ਨਿਭਾਉਣਾ ਜਾਣਦੇ ਹੈ ਤੇ ਭਾਈਚਾਰਕ ਸਾਂਝ ਲੈਣੀ ਵੀ ਜਾਣਦੇ ਹੈ।
ਜੀ
ਇਹ ਬਹੁਤ ਵੱਡਾ ਸੁਨੇਹਾ ਪੰਜਾਬ ਨੇ ਸੰਕਟ ਦੇ ਵਿੱਚ ਵੀ ਬਾਬੇ ਨਾਨਕ ਦਾ ਸੁਨੇਹਾ ਜਾ ਰਿਹਾ ਕਿ ਇਹ ਹੁੰਦੀ ਹੈ ਭਾਈਚਾਰਕ ਸਾਂਝ।
ਜੀ ਜੀ।
ਜੀ
ਜੀ। ਸੋ ਸਾਹਿਬ, ਅੱਗੇ ਗੱਲ ਸੁਪਰੀਮ ਕੋਰਟ ਦੀ ਕਰਾਂਗੇ। ਇਹ ਜਿਹੜਾ ਹੜ੍ਹਾਂ ਵਾਲਾ ਮਾਮਲਾ ਹੈ, ਇਹ ਹੁਣ ਸੁਪਰੀਮ ਕੋਰਟ 'ਚ ਪਹੁੰਚ ਗਿਆ ਤੇ ਸੁਪਰੀਮ ਕੋਰਟ ਨੇ ਬਹੁਤ ਸਾਰੇ ਸੂਬਿਆਂ ਨੂੰ ਨੋਟਿਸ ਜਾਰੀ ਕੀਤਾ ਹੈ, ਜਵਾਬ ਮੰਗਿਆ, ਜਿਹ 'ਚ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਤੱਕ ਹੈ, ਜਿਹੜੇ ਜਿੰਨੇ ਵੀ ਪ੍ਰਭਾਵਿਤ ਸੂਬੇ ਨੇ ਸਾਰਿਆਂ ਤੋਂ ਜਵਾਬ ਇਸ ਚੀਜ਼ ਦਾ ਮੰਗਿਆ ਕਿ ਜਿਹੜੀਆਂ ਜ਼ਮੀਨਾਂ ਖਿਸਕ ਰਹੀਆਂ ਨੇ, ਲੈਂਡ ਜਿਹੜੀ ਸਕੇਪਿੰਗ ਹੈ ਹੋ ਰਹੀ ਹੈ, ਕਿਸ ਤਰ੍ਹਾਂ ਉੱਥੋਂ ਦਰਖਤ ਕੱਟੇ ਜਾ ਰਹੇ ਨੇ, ਕਿਸ ਤਰ੍ਹਾਂ ਕੁਦਰਤੀ ਚੀਜ਼ਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਇਹਦਾ ਜਵਾਬ ਦਿਓ। ਸੋ ਇਹਦੇ ਵਿੱਚ ਕੇਂਦਰ ਵੀ ਸ਼ਾਮਿਲ ਹੈ, ਸੂਬੇ ਵੀ ਸ਼ਾਮਿਲ ਹੈ ਤੇ ਜਿਹੜੇ ਕੁਦਰਤੀ ਆਫਤਨ ਪ੍ਰਬੰਧਨ ਡਿਪਾਰਟਮੈਂਟ ਹੈ ਉਹ ਵੀ ਸ਼ਾਮਿਲ ਹੈ। ਹੁਣ ਕਿਵੇਂ ਦੇਖਦੇ ਹੋ ਮਸਲੇ ਤੇ, ਕਿਉਂਕਿ ਹੁਣ ਜਵਾਬ ਦੇਣਾ ਪੈਣਾ ਹੈ, ਗੱਲ ਸੁਪਰੀਮ ਕੋਰਟ 'ਚ ਪਹੁੰਚ ਗਈ ਹੈ।
ਜੀ, ਦੇਖੋ, ਬਸ ਸੁਪਰੀਮ ਕੋਰਟ ਦਾ ਜ਼ਿਕਰ ਮੈਂ ਜਿੱਦਾਂ ਤੁਸੀਂ ਗੱਲ ਕੀਤੀ, ਜ਼ਰੂਰ ਆਪਾਂ ਇਸ ਮੁੱਦੇ ਤੇ ਦਰਸ਼ਕਾਂ ਨਾਲ ਸਾਂਝ ਪਾਵਾਂਗੇ, ਪਰ ਮੈਂ ਇੱਕ ਗੱਲ ਦਰਸ਼ਕਾਂ ਨਾਲ ਇਹ ਵੀ ਸਾਂਝੀ ਕਰਨੀ ਚਾਹੁੰਦਾ ਕਿ ਮੈਂ ਦੇਖ ਰਿਹਾ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ, ਚਾਹੇ ਹਾਕਮ ਧਿਰ ਨਾਲ ਜੁੜੀਆਂ ਹੋਈਆਂ, ਚਾਹੇ ਵਿਰੋਧੀ ਧਿਰ ਨਾਲ ਜੁੜੀਆਂ, ਉਹ ਇਸ ਵੇਲੇ ਆ ਕੇ ਲੋਕਾਂ 'ਚ ਕਹਿ ਰਹੇ ਜੀ ਫਲਾਣੀ ਡਰੇਨ ਸਾਫ਼ ਕਰਨ ਵਾਲੀ ਹੈ, ਜਾਂ ਕੋਈ ਇੱਕ ਪਾਸੇ ਵੀਡੀਓ ਬਣ ਰਹੀ ਹੈ, ਦੂਜੇ ਪਾਸੇ ਕਿਸੇ ਅਫਸਰ ਨੂੰ ਝਾੜ ਪਾਈ ਜਾ ਰਹੀ ਹੈ ਕਿ ਡਰੇਨ ਇੱਥੋਂ ਕਿਉਂ ਨਹੀਂ ਸਾਫ਼ ਕੀਤੀ ਗਈ, ਇਹ ਪੁਲੀ ਇੱਥੋਂ ਕਿਉਂ ਨਹੀਂ ਕੱਢੀ ਗਈ। ਸਾਰਾ ਪੰਜਾਬ ਬੜੀ ਨਿਮਰਤਾ ਨਾਲ ਇਹ ਗੱਲ ਕਹਿ ਰਿਹਾ, ਜੇ ਇਹੀ ਕੁਝ 6 ਮਹੀਨੇ 4 ਮਹੀਨੇ ਪਹਿਲਾਂ ਕੀਤਾ ਹੁੰਦਾ ਤਾਂ ਪੰਜਾਬ ਨੂੰ ਇਸ ਤਰ੍ਹਾਂ ਤਰਸ ਦਾ ਪਾਤਰ ਨਾ ਬਣਨਾ ਪੈਂਦਾ। ਆਪਾਂ ਪਹਿਲਾਂ ਕਿੱਥੇ ਗਏ ਸੀ, ਹੁਣ ਜੋ ਵੀਡੀਓ ਬਣਾ ਕੇ ਹੁਣ ਜਿਵੇਂ ਹਾਜ਼ਰੀ ਲਵਾਉਣੀ ਹੁੰਦੀ ਹੈ ਨਾ, ਹਰ ਇੱਕ ਆਗੂ ਦੀ ਇਹ ਕੋਸ਼ਿਸ਼ ਹੈ ਕਿ ਅਸੀਂ ਲੰਗਰ ਵੀ ਵੰਡੀਏ, ਦਵਾਈਆਂ ਵੀ ਵੰਡੀਏ, ਵੀਡੀਓ ਜ਼ਰੂਰ ਬਣਨੀ ਚਾਹੀਦੀ ਹੈ।
ਬਿਲਕੁਲ ਬਣਨੀ ਚਾਹੀਦੀ ਹੈ, ਬਿਲਕੁਲ।
ਜਿੱਦਾਂ ਮੈਂ ਕਿਹਾ ਕਿ ਅਨੇਕਾਂ ਅਨੇਕਾਂ ਇਹੋ ਜਿਹੀਆਂ ਸੰਸਥਾਵਾਂ ਆਪਾਂ ਜ਼ਿਕਰ ਕੀਤਾ ਜਿਨ੍ਹਾਂ ਦਾ ਨਾਂ ਤੱਕ ਨਹੀਂ ਲੋਕ ਜਾਣਦੇ। ਹੁਣ ਬੜੂ ਸਾਹਿਬ ਦੀ ਮੈਂ ਗੱਲ ਕਰਦਾ, ਧਾਰਮਿਕ ਸੰਸਥਾ ਹੈਗੀ ਹੈ। ਮੈਂ ਪ੍ਰੋਗਰਾਮ ਤੋਂ ਪਹਿਲਾਂ ਦੇਖ ਰਿਹਾ ਸੀ ਕਿ ਉਹ ਕਹਿੰਦੇ ਕਿ ਅਸੀਂ ਕਿਸ਼ਤੀਆਂ ਭੇਜੀਆਂ। ਮੈਂ ਪਹਿਲੀ ਵਾਰੀ ਉਹਨਾਂ ਦਾ ਨਾਂ ਸੁਣਿਆ ਕਿ ਉਹ ਵੀ ਹੜ੍ਹ ਦੀ ਮਦਦ ਲਈ ਪਹੁੰਚੇ ਹੋਏ ਨੇ। ਇਸ ਤਰ੍ਹਾਂ ਦੇ ਬਹੁਤ ਸਾਰੇ ਅਦਾਰੇ, ਬਹੁਤ ਸਾਰੀਆਂ ਸੰਸਥਾਵਾਂ ਹੋਣਗੀਆਂ, ਬਹੁਤ ਸਾਰੇ ਪਿੰਡਾਂ ਦੇ ਲੋਕ ਹੋਣਗੇ, ਪੰਚਾਇਤਾਂ ਹੋਣਗੀਆਂ ਜਿਹੜੀਆਂ ਟਰਾਲੀਆਂ ਭਰ ਕੇ ਲੈ ਕੇ ਆ ਰਹੇ।
ਜੀ
ਕੋਈ ਜਿਹੜਾ ਹੈਗਾ ਮੀਡੀਆ 'ਚ ਨਾ ਤਾਂ ਹਾਜ਼ਰੀਆਂ ਲਵਾ ਰਿਹਾ, ਉਹ ਸਿੱਧੇ ਲੋਕਾਂ ਕੋਲੇ ਜਾ ਰਿਹਾ। ਕਿਸੇ ਨੇ ਆਪਣੇ ਗੋਡੇ ਗੋਡੇ ਤੱਕ ਪਜਾਮੇ ਚੁੱਕੇ ਹੋਏ ਹੈ, ਕਿਸੇ ਨੇ ਪੈਂਟਾਂ ਚੁੱਕੀਆਂ, ਹੜ੍ਹ ਦੇ ਪਾਣੀ 'ਚ ਗੰਦੇ 'ਚ ਇਹ ਨਹੀਂ ਪਤਾ ਕਿ ਟੋਆ ਹੈ ਕੀ ਹੈ, ਜਾਨ ਬਚੇਗੀ ਨਹੀਂ ਬਚੇਗੀ। ਉਹ ਦੂਜਿਆਂ ਦੀਆਂ ਜਾਨਾਂ ਬਚਾਉਣ ਲਈ ਇਸ ਕਦਰ ਜੂਝ ਰਿਹਾ।
ਜੀ।
ਦੂਜੇ ਪਾਸੇ ਜਾਣੀ ਜਿਹੜੇ ਰਿਸਪੌਂਸੀਬਲ ਲੋਕ ਹੈ, ਕੋਈ MLA ਹੈ, ਕਿਸੇ ਪਾਰਟੀ ਦਾ ਆਗੂ ਹੈ, ਉਹ ਇਸ ਵੇਲੇ ਧੜਾ ਧੜ ਲੋਕਾਂ ਜਾ ਰਿਹਾ, ਖਾਸ ਤੌਰ ਤੇ ਉਸ ਜਗ੍ਹਾ ਤੇ ਜਾਂਦੇ ਆ ਜਿੱਥੇ ਜਾ ਕੇ ਵੀਡੀਓ ਜਾਂ ਕੈਮਰਾ ਜ਼ਰੂਰ ਹੋਵੇ ਅੱਗੇ ਤਾਂ ਕਿ ਦੱਸਿਆ ਜਾ ਸਕੇ ਕਿ ਮੈਂ ਦੇਖੋ ਆਹ ਇੱਕ ਦਵਾਈ ਦੀ ਸ਼ੀਸ਼ੀ ਦੇ ਰਿਹਾ, ਆਹ ਲੰਗਰ ਵਰਤਾ ਰਿਹਾ, ਆਹ ਮੈਂ ਕਿਸੇ ਅਧਿਕਾਰੀ ਨੂੰ ਝਾੜ ਪਾ ਰਿਹਾ।
ਜੀ ਜੀ ਜੀ
ਅਧਿਕਾਰੀ ਨੂੰ ਝਾੜ ਪਾਉਣੀ ਬਹੁਤ ਸੌਖੀ ਹੈ, ਪਰ ਲੋਕ ਇਹ ਵੀ ਤਾਂ ਪੁੱਛਣਗੇ ਨਾ ਕਿ ਝਾੜ 4 ਮਹੀਨੇ ਪਹਿਲਾਂ ਪਾਈ ਹੁੰਦੀ ਤਾਂ ਸ਼ਾਇਦ ਇਹ ਸਥਿਤੀ ਨਾ ਹੁੰਦੀ।
ਜੀ ਜੀ।
ਸੁਪਰੀਮ ਕੋਰਟ ਬਾਰੇ ਸੰਖੇਪ 'ਚ ਮੈਂ ਹੁਣ ਗੱਲ ਕਹਾਂ, ਸੁਪਰੀਮ ਕੋਰਟ ਨੇ ਵੀ ਇਹੀ ਗੱਲ ਕਹੀ ਹੈ। ਉਹਨਾਂ ਨੇ ਰਿਪੋਰਟ ਮੰਗੀ ਹੈ ਸੁਪਰੀਮ ਕੋਰਟ ਨੇ, ਪੰਜਾਬ ਤੋਂ ਮੰਗੀ ਹੈ, ਹਿਮਾਚਲ ਤੋਂ ਮੰਗੀ ਹੈ, ਹਰਿਆਣਾ ਤੋਂ ਮੰਗੀ ਹੈ, ਦਿੱਲੀ ਵਾਲਿਆਂ ਤੋਂ, ਦਿੱਲੀ ਜਾਣੀ ਕੇਂਦਰ ਤੋਂ ਮੰਗੀ ਹੈ। ਉਹਨਾਂ ਨੇ ਕਿਹਾ ਕਿ 3 ਹਫ਼ਤੇ ਦੇ ਅੰਦਰ ਰਿਪੋਰਟ ਦਿਓ ਕਿ ਇਹੋ ਜਿਹੇ ਹੜ੍ਹ ਤਾਂ ਪਹਿਲਾਂ ਕਦੇ ਦੇਖੇ ਨਹੀਂ, ਜੋ ਕੁਝ ਵਰਤਾਰਾ ਹੋ ਰਿਹਾ, ਕਿ ਇਹ ਮਨੁੱਖ ਦਾ ਕੀਤਾ ਵਾ ਕੰਮ ਹੈ, ਕਿਉਂ ਇਸ ਤਰ੍ਹਾਂ ਸਾਰਾ ਕੁਝ ਵਾਪਰਿਆ। ਇਹ ਸਾਰੀ ਸਥਿਤੀ ਬਾਰੇ ਜਾਣੀ ਸੁਪਰੀਮ ਕੋਰਟ ਨੂੰ ਦਖਲ ਦੇਣਾ ਪਿਆ ਕਿ 3 ਹਫ਼ਤਿਆਂ ਦੇ ਅੰਦਰ ਅੰਦਰ ਰਿਪੋਰਟ ਕੀਤੀ ਜਾਏ ਕਿ ਇਹ ਸਾਰਾ ਕੁਝ ਕਿਉਂ ਵਾਪਰਿਆ।
ਜੀ
ਹੁਣ ਜਦੋਂ ਸੁਪਰੀਮ ਕੋਰਟ ਜਾਏਗਾ ਪਤਾ ਤਾਂ ਉਦੋਂ ਲੱਗੇਗਾ, ਪਰ ਸੁਪਰੀਮ ਕੋਰਟ ਦੇ ਸਵਾਲ ਕਰਨ ਤੋਂ ਹੀ ਪਤਾ ਲੱਗਦਾ ਕਿ ਬਹੁਤ ਕੁਝ ਇਹੋ ਜਿਹਾ ਜਿਹੜਾ ਅਜੇ ਲੋਕਾਂ ਦੇ ਸਾਹਮਣੇ ਨਹੀਂ ਆ ਰਿਹਾ ਕਿ ਪੰਜਾਬ ਕਿਉਂ ਤਬਾਹ ਹੋ ਗਿਆ।
ਜੀ ਜੀ ਜੀ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।